ਕਿੰਨੀ ਕੁ ਲੀਡ ਨਾਲ ਡਾਕਟਰ ਬਲਵੀਰ ਨੂੰ ਜਿਤਾ ਦੋਗੇ ਤੁਸੀਂ?
ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ ਅਸੀਂ। ਅੱਜ ਤੁਸੀਂ ਆਪ ਹੀ ਦੇਖ ਸਕਦੇ ਹੋ, ਇੱਥੇ ਪਟਿਆਲੇ ਦੇ ਵਿੱਚ ਰੋਡ ਸ਼ੋਅ ਹੈ ਭਗਵੰਤ ਮਾਨ ਜੀ ਦਾ ਤੇ ਵਲੰਟੀਅਰ ਸਾਡੇ ਬਹੁਤ ਹੀ ਖੁਸ਼ ਨੇ। ਮੈਂ ਆਪਣੇ ਮਹਿਲਾ ਵਿੰਗ ਵੱਲੋਂ ਦੀ ਪੂਰੀ ਆਸ਼ਵਾਸਨ ਦਵਾਨੀ ਹਾਂ ਕਿ ਮਹਿਲਾ ਵਿੰਗ ਨੰਬਰ ਇੱਕ ਤੇ ਰਹੂਗਾ ਸਾਡਾ। ਤਾਂ ਇਹ ਹਜ਼ਾਰ ਰੁਪਏ ਵਾਲੀ ਗਰੰਟੀ ਵੀ ਬਹੁਤ ਛੇਤੀ ਪੂਰੀ ਹੋਊਗੀ, ਤੁਹਾਨੂੰ ਆਪ ਨੂੰ ਹੀ ਪਤਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਚਰਨਜੀਤ ਜੋਸ਼ੀ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੀ ਮਹਿਲਾ ਵਿੰਗ ਦੇ ਪ੍ਰਧਾਨ ਪ੍ਰੀਤੀ ਮਲਹੋਤਰਾ। ਮੈਡਮ, ਕਿਵੇਂ ਰਿਸਪੌਂਸ ਚੱਲ ਰਿਹਾ ਪੂਰੇ ਪੰਜਾਬ 'ਚ? ਤੁਸੀਂ ਤਾਂ ਫਿਰ ਰਹੇ ਹੋ, ਕਿਵੇਂ ਦੀ ਲੱਗ ਰਿਹਾ?
ਦੇਖੋ, ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ। ਅੱਜ ਤੁਸੀਂ ਆਪ ਹੀ ਦੇਖ ਸਕਦੇ ਹੋ, ਇੱਥੇ ਪਟਿਆਲੇ ਦੇ ਵਿੱਚ ਰੋਡ ਸ਼ੋਅ ਹੈ ਭਗਵੰਤ ਮਾਨ ਜੀ ਦਾ ਤੇ ਵਲੰਟੀਅਰ ਸਾਡੇ ਬਹੁਤ ਹੀ ਖੁਸ਼ ਨੇ, ਜਿਹੜੇ ਕੀ ਕਹਿੰਦੇ ਨੇ ਆਪ ਮੁਹਾਰੇ ਹੋ ਕੇ ਇੱਥੇ ਆਏ ਨੇ, ਇੱਥੇ ਪਹੁੰਚੇ ਨੇ ਤੇ ਸਾਡੇ ਤੇ ਕੋਈ ਪਾਰਟੀ ਵੱਲੋਂ ਪ੍ਰੈਸ਼ਰ ਨਹੀਂ ਸੀਗਾ। ਸਾਰੇ ਆਪਣੀ ਮਰਜ਼ੀ ਦੇ ਨਾਲ ਆ ਕੇ ਬਹੁਤ ਹੀ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ। ਤੇ ਮੈਂ ਇਹ ਸੋਚਦੀ ਹਾਂ ਕਿ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਨਤਾ ਨੇ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਉਹਨੇ ਉਹਨਾਂ ਦੀ ਝੋਲੀ ਦੇ ਵਿੱਚ ਪਾਈਆਂ ਸੀ, ਉਹਨਾਂ ਦਾ ਪਿਆਰ ਸੀ। ਇਸੇ ਤਰੀਕੇ ਦੇ ਨਾਲ ਜਿਹੜਾ ਭਗਵੰਤ ਮਾਨ ਜੀ ਨੇ ਜਿਹੜਾ ਤੇਰਾਂ ਜ਼ੀਰੋ ਦਾ ਨਾਰਾ ਲਾਇਆ, ਉਹ ਵੀ ਉਹ ਵੀ ਬਹੁਤ ਇਹ ਪੂਰਾ ਹੋਊਗਾ ਤੇ ਮੈਨੂੰ ਇਹ ਪੂਰਾ ਆਪਣੇ ਵਰਕਰਾਂ ਤੇ ਮਾਣ ਹੈ।
ਮੈਡਮ, ਬੀਜੇਪੀ ਦੀ ਮਹਿਲਾ ਪ੍ਰਧਾਨ ਪਟਿਆਲੇ ਤੋਂ, ਕਾਂਗਰਸ ਦੀ ਮਹਿਲਾ ਪੰਜਾਬ ਦੀ ਪ੍ਰਧਾਨ ਪਟਿਆਲੇ ਤੋਂ, ਆਮ ਆਦਮੀ ਦੀ ਮਹਿਲਾ ਪ੍ਰਧਾਨ ਪਟਿਆਲੇ ਤੋਂ, ਤਿੰਨੋਂ ਮੇਨ ਪਾਰਟੀਆਂ ਦੇ ਉਰੇ ਤੇ ਆ। ਔਰ ਤੁਹਾਡਾ ਕਿੰਨੇ ਦਾ ਲੱਗ ਰਿਹਾ ਵੀ ਕਿੰਨੀ ਕੁ ਲੀਡ ਨਾਲ ਡਾਕਟਰ ਬਲਵੀਰ ਨੂੰ ਜਿਤਾ ਦੋਗੇ ਤੁਸੀਂ?
ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ ਅਸੀਂ। ਆਮ ਆਦਮੀ ਪਾਰਟੀ ਦੀ ਝੋਲੀ 'ਚ ਬਹੁਤ ਵੱਡੀ। ਮੈਂ ਆਪਣੇ ਮਹਿਲਾ ਵਿੰਗ ਵੱਲੋਂ ਦੀ ਪੂਰੀ ਆਸ਼ਵਾਸਨ ਦਵਾਨੀ ਹਾਂ ਕਿ ਮਹਿਲਾ ਵਿੰਗ ਨੰਬਰ ਇੱਕ ਤੇ ਰਹੂਗਾ ਸਾਡਾ।
ਤੇ ਵਿਰੋਧੀ ਧਿਰ ਕਹੀ ਜਾਂਦੇ ਵੀ ਮਹਿਲਾ ਨੂੰ ਕਹਿੰਦੇ ਹਜ਼ਾਰ ਰੁਪਇਆ ਨਹੀਂ ਦਿੱਤਾ, ਉਹ ਇੱਕੋ ਹੀ ਉਹਨਾਂ ਦੀ ਇੱਕ ਗੱਲ ਹੁੰਦੀ ਆ ਵੀ ਆਮ ਆਦਮੀ ਪਾਰਟੀ ਬਾਕੀ ਸਭ ਕੁਝ ਕਹਿੰਦੇ ਲੋਕ ਭਲਾਈ ਦੇ, ਪਰ ਜਨਾਨੀਆਂ ਦਾ ਹਜ਼ਾਰ ਰੁਪਇਆ ਰਹਿ ਗਿਆ।
ਦੇਖੋ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਜਾਂ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਦੂਜੀਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ, ਜਿਹੜੀਆਂ ਕਿ ਚਾਹੇ ਉਹ ਬਿਜਲੀ ਦੇ ਬਿੱਲਾਂ ਦੀਆਂ, ਬਿਜਲੀ ਦੇ ਆਲਮੋਸਟ ਬਿੱਲ ਜ਼ੀਰੋ ਆ ਰਹੇ ਨੇ ਤੁਹਾਡੇ ਸਾਹਮਣੇ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਲਾ ਲਓ ਜਾਂ ਸਰਕਾਰੀ ਹਸਪਤਾਲ ਕਿੰਨੇ ਅਪਗ੍ਰੇਡ ਕੀਤੇ ਗਏ ਨੇ। ਉਸ ਤੋਂ ਬਾਅਦ ਜਿਹੜੀ ਗਰੰਟੀ ਦਿੱਤੀ ਸੀਗੀ ਐਜੂਕੇਸ਼ਨ ਨੂੰ ਲਾ ਕੇ, ਕਿੰਨੇ ਸਕੂਲ ਆਫ ਐਮੀਨੈਂਸ ਬਣੇ ਨੇ, ਇਹ ਤੁਹਾਡੇ ਸਾਹਮਣੇ ਹੀ ਹੈ। ਤੇ ਜੇ ਇਹ ਗਰੰਟੀਆਂ ਪੂਰੀਆਂ ਹੋ ਗਈਆਂ ਨੇ ਤਾਂ ਇਹ ਹਜ਼ਾਰ ਰੁਪਏ ਵਾਲੀ ਗਰੰਟੀ ਵੀ ਬਹੁਤ ਛੇਤੀ ਪੂਰੀ ਹੋਊਗੀ, ਤੁਹਾਨੂੰ ਆਪ ਨੂੰ ਹੀ ਪਤਾ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣਾ ਚਾਹੂੰਗੀ ਕਿ ਦੇਖੋ, ਸੱਤਰ ਪਚੱਤਰ ਸਾਲ ਦੇ ਲੁੱਟਿਆ ਹੋਇਆ ਪੰਜਾਬ ਜੇ ਆਪਾਂ ਕਹੀਏ ਕਿ ਦੋ ਸਾਲ ਦੇ ਵਿੱਚ ਔਰ ਰਿਕਵਰੀ ਹੋ ਜੂਗੀ ਉਹਦੀ, ਤਾਂ ਇਹ ਕਿਤੇ ਨਾ ਕਿਤੇ ਝੂਠ ਹੋਊਗਾ। ਤੇ ਮੈਂ ਇਹ ਕਹਿੰਦੀ ਹਾਂ ਕਿ ਬਹੁਤ ਛੇਤੀ ਭਗਵੰਤ ਮਾਨ ਜੀ ਬਹੁਤ ਇਮਾਨਦਾਰ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਪੰਜਾਬ ਦੇ ਲਈ ਤੇ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਦਾ ਤੇ ਵਧੀਆ ਤਰੀਕੇ ਦੇ ਨਾਲ ਉਹ ਅੱਗੇ ਵੀ ਕੰਮ ਕਰਨਗੇ ਔਰ ਪੰਜਾਬ ਦਾ ਬਹੁਤ ਵਧੀਆ ਉਹੀ ਰੰਗਲਾ ਪੰਜਾਬ ਦੁਬਾਰਾ ਮੁੜ ਬਣਾਉਣਗੇ।